ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰਿ ਭਜਨ ਬਿਨ ਬਿਰਥਾ ਸਭਈ ਮਾਨ।
Happy birthday, Naina.
ਲਓ ਜੀ, ਜਨਮ ਦਿਨ ਦੀਆਂ ਵਧਾਈਆਂ। ਬਾਬਾ ਜੀ, ਹੱਥ ਫੜੋ, ਕੱਟ ਨਾ ਤੂੰ।
ਇਹ ਹੱਥ ਨਾਲ ਖਾਣਾ ਈ।
ਐਡਾ ਐਡਾ ਜੇ ਨਾਲ ਕੀ ਬਣਦਾ ਰੋਮੀ? ਪੂਰਾ ਪੀਸ ਦਿਓ, ਹੋਰ ਦਿਓ।
ਸਾਰਾ।
ਪੂਰਾ ਭਰ ਕੇ ਦਿਓ।
ਮੂੰਹ ਭਰਨਾ ਹੀ ਇਹਦਾ।
ਹੋਰ ਕੋਈ ਗੱਲ ਨਹੀਂ। ਇੱਕ ਮਿੰਟ। ਡੱਬਾ ਤਾਂ ਨਹੀਂ ਆਇਆ। ਮੈਂ ਥੱਲੇ ਬੇਸ ਬਣਾਉਣ ਲਈ ਤੇ ਅੱਗੇ ਵਧਾ ਕੇ ਲਗਾਓਗੇ?
ਰਾਖ ਲਿਓ ਭਗਵਾਨ। ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰਿ ਭਜਨ ਬਿਨ ਬਿਰਥਾ ਸਭਈ ਮਾਨ। ਕਰੁਣਾ ਹੁਤੁ ਸੁਨਾ ਕੀਓ, ਹਰਿਓ ਲੋਭ ਕੈ ਨਾਨਕ ਸਾਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਮੀਤ। ਨਾਨਕ ਮੂਰਤ ਚਿੱਤਰ ਜਿਉ, ਛਾਡਤ ਨਾਹਿ ਨ ਭੀਤ। ਨਰ ਚਾਹਤ ਕਛ ਔਰ, ਔਰ ਕੀ ਔਰ ਭਈ। ਚਿਤਵਤ ਰਹਿ ਓਟ ਗੌਰ, ਨਾਨਕ ਪਾਸੇ ਗਲ ਪਰੀ। ਜਤਨ ਬਹੁਤ ਸੋ ਕੇ ਕੀਏ, ਦੁਖ ਕੋ ਕੀਓ ਨ ਕੋਇ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋਇ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤੇ, ਪੂਰਨ ਹੋਵੈ ਕਾਮ। ਝੂਠੇ ਮਾਨ ਕਾ ਕਰੇ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹੋ ਬਖਾਨ। ਰਾਮ ਗਇਓ ਰਾਮਨ ਗਇਓ, ਜਾ ਕੋ ਬਹੁ ਪਰਿਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਇ। ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਇ ਲੈ, ਛਾਡ ਸਗਲ ਜੰਜਾਲ। ਦੋਹਰਾ। ਬਲ ਛੁਟ ਗਿਓ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਸਾਇ। ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਇ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮੈ ਓਤ ਸਹਾਇ। ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੋ ਨਾਨਕ ਬਿਪਤ ਮੈਂ, ਏਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਮੁੰਦਾਵਣੀ ਮਹੱਲਾ ਪੰਜਵਾਂ। ਕਾਲ ਵਿੱਚ ਤਿਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ 531ਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ ਸ਼ੁਕਰਾਨੇ ਵਜੋਂ ਰੱਖੇ ਸਹਿਜ ਪਾਠ ਸਾਹਿਬਾਂ ਦੇ ਭੋਗ ਪਏ ਹਨ ਜੀ। ਤੇ ਸ਼ਾਮ ਦਾ ਸਮਾਂ ਹੈ ਤੇ ਅੱਜ ਨੈਨਾ ਦਾ ਬਰਥਡੇ ਹੈ ਤੇ ਨੈਨਾ ਕਹਿੰਦੀ ਬਰਥਡੇ ਮੈਂ ਗੁਰਦੁਆਰੇ ਮਨਾਉਣਾ ਹੈ ਤੁਹਾਡੇ ਨਾਲ। ਤੇ ਕਹਿੰਦੀ ਸੀ ਮੈਂ ਕੇਕ ਲੈ ਕੇ ਆਵਾਂਗੀ ਤੇ ਕੇਕ ਇੱਥੇ ਕੱਟਣਾ ਹੈ। ਤੇ ਨੈਨਾ ਕੇਕ ਲਿਆਈ ਹੈ ਤੇ ਨਾਲ ਪੈਟੀਜ਼ ਲੈ ਕੇ ਆਈ ਹੈ ਸੰਗਤਾਂ ਲਈ। ਚਾਹ ਜੋਤੀ ਨੇ ਬਣਾਈ ਹੋਈ ਹੈ ਤੇ ਹੁਣ ਨੈਨਾ ਕੇਕ ਕੱਟ ਰਹੀ ਹੈ ਕਿਉਂਕਿ ਇਹਦਾ ਜਨਮ ਦਿਨ ਹੈ। ਤੇ ਵਾਹਿਗੁਰੂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਤੇ ਖੁਸ਼ੀਆਂ ਬਖਸ਼ਿਸ਼ ਕਰਨ।
ਇਹ ਬਰਥਡੇ ਤਾਂ ਹੀ ਮਨਾਇਆ ਜਾਂਦਾ ਹੈ।
ਐਬਰੋ ਤੇ ਵੀ ਫੇਰ ਦੋ ਜੀ।
ਉਹ ਤਾਂ ਮਰਵਾ ਕੇ ਆਈ ਹੈ।
ਆ।
ਹਾਂਜੀ।
ਨਹੀਂ ਪਾਉਂਦੇ ਨਹੀਂ।
ਅੱਛਾ।
ਰੋਮੀ ਵੀਰ ਜੀ।
ਬਿੱਟੂ ਵੀਰ ਜੀ, ਹੁਣ ਤੁਸੀਂ ਖਵਾ ਦਿਓ।
ਅੱਛਾ ਜੀ। ਧਾਗਾ ਤਾਂ ਤੇ ਵੈਸੇ ਕੋਈ ਨਾ ਕੁਝ ਆਪਾਂ ਵਿਭੂਤੀ ਦੇ ਦਾਂਗੇ।
ਚਲ।
ਹਾਂਜੀ।
ਬਿੱਟੂ ਵੀਰ ਜੀ, ਬਾਂਹ ਆ ਰਹੀ ਹੈ।
ਜੁਗਾੜ ਵੀ
ਖੜ ਜੀ ਫਿਰ। ਚਮਚੇ ਛੱਡ ਦੋ ਫਿਰ।
ਚਲ।
ਚਮਚਾ ਦੇ ਹੁਣ ਜਾਨ ਬੋਲ ਉਹ ਪਰਲੀ ਇਹ ਹੱਥ ਨਾਲ ਖਾਣਾ ਹੀ।
ਧਾਗਾ ਵੀ ਤੇ ਗੱਲ।
ਮੈਂ ਤਾਂ ਜਿਹੜੀ ਨਾ ਜੀ ਬਹੁਤ।
ਐਡਾ ਐਡਾ ਜੇ ਨਾਲ ਕੀ ਬਣਦਾ ਰੋਮੀ? ਪੂਰਾ ਪੀਸ ਦਿਓ, ਹੋਰ ਦਿਓ, ਪੂਰਾ ਭਰ ਕੇ ਦਿਓ ਚਮਚ।
ਸਾਰਾ ਸਾਰਾ ਚੱਕ। ਮੂੰਹ ਭਰਨਾ ਜੀ ਇਹਦਾ।
ਹੋਰ ਪਤਾ ਤਾਂ ਲੱਗੇ ਬਰਥਡੇ ਮਨਾਉਣ ਆਈ ਹੈ ਕੁੜੀ। ਚਲੋ।
ਮੂੰਹ ਮੇਰੇ ਉੱਪਰ ਲੱਗਦਾ।
ਕੇਕ ਕੱਟਣ ਤੋਂ ਬਾਅਦ ਨੈਨਾ ਕਹਿੰਦੀ ਇੱਕ ਫੋਟੋ ਵੀ ਖਿਚਾਣੀ ਹੈ ਸਾਰਿਆਂ ਨਾਲ ਰਲ ਕੇ, ਕਿ ਤੁਹਾਡੇ ਨਾਲ ਤੇ ਸਾਰਿਆਂ ਨਾਲ ਰਲ ਕੇ, ਤੇ ਤਾਂ ਕਿ ਮੈਂ ਆਪਣੇ ID 'ਤੇ ਪੋਸਟ ਕਰ ਸਕਾਂ। ਫਿਰ ਫੋਟੋ ਖਿਚਾਈ। ਸਾਧ ਸੰਗਤ ਜੀ, ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਉੱਪਰ ਸੋਲਰ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ 'ਚ 10 ਕਿਲੋ ਵਾਟ ਦਾ, ਅਤੇ ਫਿਰ ਵੀ ਬਿੱਲ ਆ ਜਾਂਦਾ ਹੈ ਕਿਉਂਕਿ ਬਿਜਲੀ ਦੀ ਖਪਤ ਜ਼ਿਆਦਾ ਹੈ। ਇਸ ਲਈ ਸਲਾਹ ਕੀਤੀ ਕਿ ਕਿਉਂ ਨਾ 5 ਕਿਲੋ ਵਾਟ ਹੋਰ ਵਧਾ ਲਈਏ, ਕਿਉਂਕਿ ਹਜੇ ਅਸੀਂ AC ਨਹੀਂ ਚਲਾਉਂਦੇ, ਸਿਰਫ ਪੱਖੇ ਅਤੇ ਲਾਈਟਾਂ ਹੀ ਮੇਨ ਚੱਲਦੀਆਂ ਨੇ, ਅਤੇ ਤਾਂ ਮਸਾਂ ਜਾ ਕੇ 10 ਕਿਲੋ ਵਾਟ ਦਾ ਸੋਲਰ ਪੂਰਾ ਹੁੰਦਾ। ਅਤੇ 5 ਕਿਲੋ ਵਾਟ ਇਸ ਲਈ ਵਧਾਇਆ ਵੀ ਚਲੋ ਕਦੀ ਕਦੀ AC, ਇੱਕ ਤਾਂ ਬਾਬਾ ਜੀ ਪਿੱਛੇ ਲੱਗੇ ਆ ਉਹ ਚੱਲਦਾ ਹੈ, ਸੁਖਾਸਨ ਦਾ ਹੋ ਗਿਆ, ਆਪਣਾ ਵੀ ਚੱਲਦਾ, ਅਤੇ ਸੰਗਤ ਵੀ ਕਹਿੰਦੀ ਹੈ ਕਈ ਵਾਰ ਕੋਈ ਪ੍ਰੋਗਰਾਮ ਹੁੰਦਾ, ਚੁਪਹਿਰਾ ਹੋ ਗਿਆ ਜਾਂ ਕੁਛ ਹੋ ਗਿਆ, ਵੀ AC ਚਲਾ ਲਿਆ ਕਰੋ। ਤਾਂ ਚਲੋ ਕੁਛ ਨਾ ਕੁਛ ਤਾਂ ਫਰਕ 5 ਕਿਲੋ ਵਾਟ ਨਾਲ ਹੋਰ ਪਏਗਾ ਹੀ। ਸੋ ਇਸ ਲਈ ਸਲਾਹ ਕਰਕੇ ਅਤੇ 5 ਕਿਲੋ ਵਾਟ ਦਾ ਲੋਡ AC ਦਾ ਜੋ ਹੈ ਉਹ ਹੋਰ ਵਧਾ ਰਹੇ ਹਾਂ ਅਤੇ ਕੰਮ ਸ਼ੁਰੂ ਕਰਾਇਆ ਅੱਜ। ਸਲਾਹ ਬਣੀ ਸੀ ਪਹਿਲਾਂ ਭਾਈ ਨਾਲ ਗੱਲ ਹੋ ਗਈ ਸੀ ਇਹਨਾਂ ਨਾਲ, ਅਮਿਤ ਜੀ ਨਾਲ। ਅਮਿਤ ਵਾਸੂਦੇਵ ਜੀ ਕਰ ਰਹੇ ਨੇ ਸਾਰਾ ਕੰਮ। ਅਤੇ ਪਹਿਲਾਂ ਸਲਾਹ ਬਣੀ ਸੀਗੀ, ਉਦੋਂ ਸਮਾਗਮ ਚੱਲ ਰਿਹਾ ਸੀ, ਅਖੰਡ ਪਾਠਾਂ ਦੀ ਲੜੀ ਚੱਲ ਰਹੀ ਸੀ, ਅਤੇ ਫਿਰ ਮੈਂ ਕਿਹਾ ਚਲੋ ਸਮਾਗਮ ਦੇ ਭੋਗ ਪੈ ਜਾਣ, ਉਸ ਤੋਂ ਬਾਅਦ ਫਿਰ ਕੰਮ ਸ਼ੁਰੂ ਕਰਾਵਾਂਗੇ, ਕਿਉਂਕਿ ਵਿੱਚ ਵਿੱਚ ਫਿਰ ਉਹ ਡਿਸਟਰਬੈਂਸ ਜਿਹੀ ਹੁੰਦੀ ਹੈ ਅਤੇ ਪ੍ਰੋਗਰਾਮ ਵਿੱਚ ਉੱਧਰੋਂ ਸਮਾਗਮ ਚੱਲ ਰਿਹਾ, ਉੱਧਰੋਂ ਫਿਰ ਇਹ ਕੰਮ ਚੱਲ ਜਾਵੇ, ਫਿਰ ਠੀਕ ਨਹੀਂ ਲੱਗਦਾ। ਅਤੇ ਕਦੀ ਇਹਨਾਂ ਨੇ ਕੁਛ ਚਾਹੀਦਾ, ਕੁਛ ਲਿਆਉਣਾ, ਕੁਛ ਲਿਜਾਣਾ, ਫਿਰ ਉੱਪਰ ਆਉਣਾ ਜਾਣਾ, ਖੜਕਾ ਦੜਕਾ, ਇਸ ਕਰਕੇ ਫਿਰ ਦਿੱਕਤ ਆਉਂਦੀ ਹੈ। ਅਤੇ ਤਾਂ ਫਿਰ ਉਦੋਂ ਕੰਮ ਪੈਂਡਿੰਗ ਪਾ ਦਿੱਤਾ ਅਤੇ ਹੁਣ ਸਮਾਗਮ ਤੋਂ ਬਾਅਦ ਕੰਮ ਦੀ ਸ਼ੁਰੂਆਤ ਕੀਤੀ ਹੈ। ਬਾਬਾ ਸ਼੍ਰੀ ਚੰਦਰ ਜੀ ਮਿਹਰ ਕਰਨ ਅਤੇ ਕਾਰਜ ਸਿਰੇ ਚੜ੍ਹ ਜਾਵੇ। ਸੋ ਅੱਜ ਇਹ ਆਏ ਨੇ ਅਤੇ ਆ ਕੇ ਜੋ ਸਟਰਕਚਰ ਹੈ ਇਹਦਾ ਫਿੱਟ ਕਰ ਰਹੇ ਨੇ ਥੱਲੇ, ਅਤੇ ਸਟਰਕਚਰ ਫਿੱਟ ਕਰਕੇ ਜਾਣਗੇ
ਹਵਾ ਬਹੁਤ ਜ਼ਿਆਦਾ ਹੈ, ਤੇਜ਼ ਹਵਾ ਹੈ, ਬਹੁਤ ਬਹੁਤ ਜ਼ਿਆਦਾ ਤੇਜ਼ ਹਵਾ ਚੱਲਦੀ ਹੈ। ਨਿਸ਼ਾਨ ਸਾਹਿਬ 'ਤੇ ਦੇਖੋ,
ਅਤੇ ਨਾਲ ਹੀ ਫਿਰ ਕਿਉਂਕਿ ਮੈਨੂੰ ਪਤਾ ਲੱਗਿਆ ਵੀ 22 ਤਰੀਕ ਤੋਂ ਸ਼ਾਇਦ ਟੈਕਸ ਘੱਟ ਰਿਹਾ।
ਹਵਾ ਬਹੁਤ ਤੇਜ਼ ਹੈ।
ਪਹਿਲੇ 12% ਟੈਕਸ ਸੀਗਾ ਅਤੇ ਹੁਣ ਟੈਕਸ ਘੱਟ ਕੇ 5% ਹੋ ਰਿਹਾ।
ਮੈਂ ਥੱਲੇ ਬੇਸ ਬਣਾਉਣ ਲਈ।
ਇੱਕ ਦੋ ਬੰਦਿਆਂ ਨੇ ਕਿਹਾ ਸੰਗਤ 'ਚੋਂ, ਸੇਠੀ ਸਾਹਿਬ ਨੇ ਵੀ ਕਿਹਾ ਅਤੇ ਰੋਮੀ ਵੀ ਕਹਿ ਰਿਹਾ ਸੀ ਵੀ ਸ਼ਾਇਦ ਫਰਕ ਪੈ ਜਾਏਗਾ, 8-10 ਹਜ਼ਾਰ ਹੋਰ ਵੀ ਸਸਤਾ ਪੈ ਜਾਏਗਾ ਉਹਦੇ ਨਾਲ। ਅਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਚਲੋ ਸਟਰਕਚਰ ਤੁਸੀਂ ਲਗਾ ਦਿਓ ਅਤੇ ਫਿਰ ਨਾਲ ਨਾਲ ਜਿਵੇਂ ਹੋਏਗਾ, ਚਾਹੇ ਬਿੱਲ ਬਾਅਦ 'ਚੋਂ ਬਣਾ ਦੇਣਾ ਅਤੇ ਚਾਹੇ ਫਿਰ ਜਿਹੜੇ ਪੈਨਲ ਨੇ ਉਹ ਆਪਾਂ 22 ਤਰੀਕ ਨੂੰ ਖਰੀਦ ਲਾਂਗੇ, ਉਸ ਤੋਂ ਬਾਅਦ ਕੰਮ ਸ਼ੁਰੂ ਕਰਾ ਦੇਣਾ। ਅਤੇ ਹੁਣ ਅੱਜ ਸਟਰਕਚਰ ਦੀ ਫਿਟਿੰਗ ਹੋ ਰਹੀ ਹੈ। ਟਾਈਲਾਂ ਕੱਟ ਕੇ ਅਤੇ ਇਹਦੇ ਵਿੱਚ ਫਿਰ ਥੱਲੇ ਰਾਖ ਭਰੀ ਹੋਈ ਹੈ, ਇੱਕ 1.5 ਫੁੱਟ ਦੀ ਰਾਖ ਹੈ। ਰਾਖ ਕੱਢਣਗੇ ਅਤੇ ਰਾਖ ਕੱਢ ਕੇ ਫਿਰ ਥੱਲੇ ਇਹ ਜੋ ਇਹਨਾਂ ਨੇ ਸਟਰਕਚਰ ਬਣਾਏ ਨੇ, ਪਿੱਲਰ ਜੇ ਬਣਾਏ ਹੈ, ਪਿੱਲਰ ਥੱਲੇ ਰੱਖ ਕੇ ਅਤੇ ਛੱਤ ਦੇ ਨਾਲ ਡਰਿਲ ਕਰਨਗੇ। ਡਰਿਲ ਕਰਕੇ ਫਿਰ ਇਹਦੇ ਵਿੱਚ ਬਜਰੀ ਭਰ ਕੇ ਅਤੇ ਇਸ ਨੂੰ ਖੜ੍ਹਾ ਕਰਕੇ ਮਜ਼ਬੂਤ ਕਰਨਗੇ, ਤਾਂ ਜੋ ਕਿਉਂਕਿ ਹੈ ਵੀ ਤੀਜੀ ਮੰਜ਼ਿਲ ਤੇ ਹੈ ਤੇ ਮਜ਼ਬੂਤੀ ਦੀ ਲੋੜ ਹੈ। ਹਵਾ ਬਹੁਤ ਚੱਲਦੀ ਹੈ, ਹਨੇਰੀ ਚੱਲਦੀ ਹੈ, ਨਹੀਂ ਤਾਂ ਇਹ ਉੱਡਣ ਦਾ ਡਰ ਰਹਿੰਦਾ ਵੀ ਸਾਰਾ ਸੈਟਅਪ ਹੀ ਉੱਡ ਜਾਵੇਗਾ। ਇਸ ਲਈ ਪਹਿਲਾਂ ਥੱਲੇ ਨੂੰ ਡਰਿਲ ਕਰਨਗੇ ਛੱਤ ਦੇ ਨਾਲ, ਉਸ ਤੋਂ ਬਾਅਦ ਫਿਰ ਬਜਰੀ ਭਰ ਕੇ ਤੇ ਪਿੱਲਰ ਦੇ ਨਾਲ ਬਣਾਉਣਗੇ ਤੇ ਇਹ ਮਜ਼ਬੂਤ ਹੋਣਗੇ।